ਆਹ ਤੁਹਾਡਾ ਕਾਰਡ ਬਣਨਾ ਜੇ, ਇਹ ਤੇ ਦਸ ਲੱਖ ਦਾ ਫ੍ਰੀ ਸਾਰੇ ਪਰਿਵਾਰ ਦਾ। ਚੱਲ ਰੱਬ ਲੋੜ ਹੀ ਨਾ ਪਵੇ, ਤੰਦਰੁਸਤੀ ਰਹਿਣ ਸਾਰੇ। ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ ਦੀ ਯੋਗ ਅਗਵਾਈ ਦੇ ਵਿੱਚ ਅੱਜ ਸਾਡੇ ਸਭਰਾ ਨਗਰ ਦੇ ਵਿੱਚ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦਾ ਜਿਹੜਾ ਦਸ ਲੱਖ ਰੁਪਏ ਦਾ ਫ੍ਰੀ ਦੇ ਵਿੱਚ ਇਲਾਜ ਵਾਲਾ ਕਾਰਡ ਬਣਨਾ, ਉਹ ਅਸੀਂ ਅੱਜ ਇੱਥੇ ਕੈਂਪ ਲਾਇਆ ਤੇ ਸੈਂਕੜੇ ਹੀ ਭੈਣਾਂ, ਨੌਜਵਾਨ, ਬਜ਼ੁਰਗ ਆ ਕੇ ਜਿਹੜੀ ਸਰਕਾਰ ਨੇ ਇਹ ਸਹੂਲਤ ਦਿੱਤੀ ਆ, ਉਹਦੇ ਤਹਿਤ ਆਪਦੇ ਸ਼ਨਾਖਤੀ ਕਾਰਡ, ਆਧਾਰ ਕਾਰਡ ਨੰਬਰ ਪਵਾ ਕੇ ਆਪੋ ਆਪਣਾ ਪਰਿਵਾਰ ਦਾ ਕਾਰਡ ਬਣਾਉਣ ਲਈ ਅਪਲਾਈ ਕਰ ਰਹੇ ਆ। ਤੇ ਬਾਕੀ ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਆ ਵੀ ਇਹ ਕਾਰਡ ਬਣਾਉਣ ਦੀ ਕੋਈ ਫੀਸ ਨਹੀਂ ਲੱਗਣੀ, ਇੱਕ ਰੁਪਈਆ ਨਹੀਂ ਲੱਗਣਾ। ਉਹਦੇ ਜੇ ਕੋਈ ਪੇਮੈਂਟ ਦੇਣੀ ਆ ਦੁਕਾਨ ਵਾਲੇ ਨੂੰ ਵੀ, ਉਹ ਵੀ ਪੇਮੈਂਟ ਸਰਕਾਰ ਨੇ ਹੀ ਦੇਣੀ ਆ, ਸਰਕਾਰ ਨੇ ਹੀ ਉਹਦਾ ਟੈਂਡਰ ਲਾ ਕੇ ਉਹਦੇ ਪੈਸੇ ਦੇਣੇ ਆ। ਤੁਸੀਂ ਬਸ ਜਿਹੜੀ ਆ ਸਲਿੱਪ ਮਿਲ ਗਈ ਆ, ਉਹ ਲਾਗਲੇ ਕੈਫੇ ਤੇ ਜਾਂ ਕਿਸੇ ਵੀ ਦੁਕਾਨ ਤੇ ਖੜ ਕੇ ਤੁਸੀਂ ਉਹ ਸਲਿੱਪ ਦੇ ਦੇਣੀ ਆ ਤੇ ਤੁਹਾਡਾ ਅਪਲਾਈ ਹੋਇਆ ਆ ਤੇ ਉਹਨਾਂ ਨੇ ਤੁਹਾਡਾ ਅਪਲਾਈ ਕਰਕੇ ਇੱਕ ਦੋ ਦਿਨਾਂ ਦੇ ਵਿੱਚ ਹੀ ਤੁਹਾਡਾ ਕਾਰਡ ਜਿਹੜਾ ਵਾ ਉਹ ਬਣ ਕੇ ਤੁਹਾਡੇ ਘਰੇ ਆ ਜਾਣਾ ਵਾ।